ਜਾਨ ਤੋਂ ਪਿਆਰਿਆ,
ਹਾਂ, ਕੰਪਨੀ ਕਿੰਨੀ ਰੱਟੀ ਹੈ।
ਜਾਨ ਤੋਂ ਪਿਆਰਿਆ ਵੇ ਮੁਖ ਮੋੜ ਕੇ ਵੇਖੀ ਚਲਾ ਜਾਵੀਂ ਨਾ ਤੂੰ ਦਿਲ ਤੋੜ ਕੇ।
ਵਾਹ
ਵਾਹ ਵਾਹ ਵਾਹ।
ਜਾਨ ਤੋਂ ਪਿਆਰਿਆ ਵੇ ਮੁਖ ਮੋੜ ਕੇ ਵੇਖੀ ਚਲਾ ਜਾਵੀਂ ਨਾ ਤੂੰ ਦਿਲ ਤੋੜ ਕੇ।
ਵਾਹ ਵਾਹ।
ਲੱਖਾਂ ਦੁੱਖ ਝੱਲੇ ਤੈਨੂੰ ਆਪਣਾ ਬਣਾਉਣ ਲਈ,
ਹਾਏ ਹਾਏ।
ਵਾਹ।
ਵੇ ਮੈਂ ਬੜਾ ਹੀ ਕੁਝ ਖੋਇਆ ਚੰਨਾ ਤੈਨੂੰ ਪਾਉਣ ਲਈ।
ਵਾਹ ਵਾਹ ਵਾਹ, ਬਹੁਤ ਅੱਛਾ।
ਜਾਨ ਤੋਂ ਪਿਆਰਿਆ।
ਵਾਹ
ਅੰਤਰਾ ਵੀ।
ਪਹਿਲੀ ਵਾਰੀ ਦਿਲ ਦਾ ਕਰਾਰ ਖੋਲਿਆ, ਸੁੱਖ ਚੈਨ ਅਸੀਂ ਦੂਜੀ ਵਾਰ ਖੋਲਿਆ।
ਵਾਹ।
ਮੈਂ ਗਾਣਾ ਗਾਉਣਾ ਨਾ ਸਹੀ ਤੇ ਮੈਨੂੰ ਅੰਤਰਾ ਨਹੀਂ ਯਾਦ ਹੁੰਦਾ।
ਇਹ ਨਾਟੇ ਦੇਣਾ ਮੈਨੂੰ।
ਸਾਡੇ ਕੋਲ ਮਿੱਤਰ ਹੈਗਾ ਭਾਈ ਵਿਸਾਖੀ ਦਾ।
ਹਾਂ।
ਪਹਿਲੀ ਵਾਰੀ ਦਿਲ ਦਾ ਕਰਾਰ ਖੋਲਿਆ,
ਆਹਾ।
ਸੁੱਖ ਚੈਨ ਅਸੀਂ ਦੂਜੀ ਵਾਰ ਖੋਲਿਆ।
ਹਾਏ ਹਾਏ।
ਹਾਂ।
ਅੱਖ ਸਾਡੀ ਲੜ ਕੇ ਨਾ ਲੱਗੀ ਕਦੇ ਸੌਣ ਲਈ,
ਲੱਗੀ ਕਦੇ ਸੌਣ।
ਵਾਹ ਵਾਹ।
ਵੇ ਮੈਂ ਬੜਾ ਹੀ ਕੁਝ ਖੋਇਆ।